ਤਿੰਨ ਚਾਰ ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਬੋਰੀ ਦੇ ਵਿੱਚ ਪਏ ਤੜਫਦੇ ਰਹੇ। ਇੱਕ ਕੱਪੜੇ ਵਿੱਚ ਲਾਲ ਮਿਰਚਾਂ ਧੂੜ ਕੇ ਉਹ ਮਾਤਾ ਜੀ ਦੇ ਮੂੰਹ ਉੱਤੇ ਬੰਨ੍ਹ ਦਿੱਤਾ ਗਿਆ। ਸਾਹਿਬਜ਼ਾਦਿਆਂ ਦੇ ਕਈ ਥਾਵਾਂ ਤੋਂ ਲਹੂ ਦੀਆਂ ਧਾਰਾਂ ਵਗੀਆਂ। ਸਰਸਾ ਦੇ ਕੰਢੇ ਉੱਤੇ ਪਰਿਵਾਰ ਵਿਛੋੜਾ ਹੋਇਆ। ਗੰਗੂ ਦੀ ਗੱਦਾਰੀ ਦੇ ਕਾਰਨ ਬੱਚਿਆਂ ਨੂੰ ਸਰਹੰਦ ਦੇ ਵਿੱਚ ਸ਼ਹੀਦ ਕੀਤਾ ਗਿਆ। ਚਾਰ ਸਾਹਿਬਜ਼ਾਦਾ ਫਿਲਮ ਦੇ ਸਦਕਾ ਮੋਟਾ-ਮੋਟਾ ਇਹ ਇਤਿਹਾਸ ਅਸੀਂ ਜਾਣਦੇ ਹਾਂ, ਪਰ ਸਰਸਾ ਦੇ ਕੰਢੇ ਤੋਂ ਲੈ ਕੇ ਸਰਹੰਦ ਦੀ ਕਚਹਿਰੀ ਤੱਕ ਵਿਚਲੇ ਚਾਰ ਦਿਨ ਅਤੇ ਚਾਰ ਰਾਤਾਂ ਦਾ ਸਮਾਂ, ਕਾਇਨਾਤ ਦਾ ਪੱਤਾ-ਪੱਤਾ ਗੱਦਾਰ ਹੋ ਕੇ ਇਹਨਾਂ ਮਾਸੂਮ ਬੱਚਿਆਂ ਦਾ ਲਹੂ ਚੂਸਣ ਨੂੰ ਫਿਰਦਾ ਸੀ, ਉਹ ਦਰਦਨਾਕ ਇਤਿਹਾਸ ਨਾ ਤਾਂ ਫਿਲਮ ਦੇ ਵਿੱਚ ਕਿਤੇ ਦਿਖਾਇਆ ਗਿਆ ਹੈ ਅਤੇ ਨਾ ਹੀ ਸਾਡੀਆਂ ਧਾਰਮਿਕ ਸਟੇਜਾਂ ਉੱਤੇ ਬਾਰੇ ਕੋਈ ਗੱਲ ਕੀਤੀ ਜਾਂਦੀ ਹੈ। ਸਰਸਾ ਦੇ ਕੰਢੇ ਹੋਏ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਦੋਵੇਂ ਸਾਹਿਬਜ਼ਾਦਿਆਂ ਦੇ ਸਮੇਤ ਪਹੁੰਚਦੇ ਹਨ ਚੌਕੇ ਪਿੰਡ, ਕੁੰਮੇ ਮਾਸ਼ਕੀ ਦੇ ਘਰ। ਇਹ ਕੁੰਮਾ ਮਾਸ਼ਕੀ ਪਹਿਲਾਂ ਹਿੰਦੂ ਹੋਇਆ ਕਰਦਾ ਸੀ ਅਤੇ ਬਾਅਦ ਦੇ ਕਰੀਮ ਬਖਸ਼ ਬਣ ਗਿਆ। ਇਸ ਦੀ ਝੁੱਗੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੇ ਰਾਤ ਬਿਤਾਈ। ਕੁੰਮੇ ਦੇ ਗੁਆਂਢ ਦੇ ਵਿੱਚ ਲਕਸ਼ਮੀ ਨਾਂ ਦੀ ਇੱਕ ਬ੍ਰਾਹਮਣੀ ਰਹਿੰਦੀ ਸੀ, ਜਿਸ ਨੇ ਉਸ ਰਾਤ ਮਸਰਾਂ ਦੀ ਦਾਲ ਦੇ ਨਾਲ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ, ਨਾਲ ਹੀ ਠੰਡ ਤੋਂ ਬਚਣ ਦੇ ਲਈ ਕੁਝ ਕੱਪੜੇ ਵੀ ਦਿੱਤੇ। ਕਈ ਮਹੀਨਿਆਂ ਦੇ ਘੇਰੇ ਦੇ ਦੌਰਾਨ ਅਨੰਦਪੁਰ ਸਾਹਿਬ ਰਸਦ ਖਤਮ ਹੋ ਚੁੱਕੀ ਸੀ। ਇਸ ਲਈ ਅੱਜ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੇ ਛੇ ਮਹੀਨਿਆਂ ਦੇ ਬਾਅਦ ਰੱਜ ਕੇ ਭੋਜਨ ਛਕਿਆ ਹੈ। ਅਗਲੇ ਦਿਨ ਗੰਗੂ ਕੁੰਮੇ ਦੇ ਘਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮਿਲਦਾ ਹੈ। ਕਈ ਇਤਿਹਾਸਿਕ ਸਰੋਤ ਦੱਸਦੇ ਹਨ ਕਿ ਗੰਗੂ ਸਰਸਾ ਨਦੀ ਤੋਂ ਹੀ ਇਹਨਾਂ ਦੇ ਨਾਲ ਆਇਆ ਸੀ, ਪਰ ਜ਼ਿਆਦਾਤਰ ਇਤਿਹਾਸਕਾਰ ਸਰੋਤਾਂ ਦਾ ਮੰਨਣਾ ਹੈ ਕਿ ਗੰਗੂ ਅਗਲੇ ਦਿਨ ਆ ਕੇ ਗੁਰੂ ਪਰਿਵਾਰ ਨੂੰ ਮਿਲਿਆ ਸੀ। ਅਨੰਦਪੁਰ ਸਾਹਿਬ ਗੁਰੂ ਘਰ ਦਾ ਰਸੋਈਆ ਹੋਇਆ ਕਰਦਾ ਸੀ, ਪਰ ਜੇ ਸਿੱਖ ਇਤਿਹਾਸ ਨੂੰ ਫਰੋਲਿਆ ਜਾਵੇ ਤਾਂ ਪਤਾ ਲੱਗਦਾ ਹੈ ਕਿ ਅਨੰਦਪੁਰ ਸਾਹਿਬ ਗੁਰੂ ਕਾ ਲੰਗਰ ਖਾਲਸੇ ਦੀਆਂ ਰਵਾਇਤਾਂ ਦੇ ਮੁਤਾਬਿਕ ਤਿਆਰ ਕਰਿਆ ਜਾਂਦਾ ਸੀ। ਤਾਂ ਇਹ ਜ਼ਰੂਰ ਹੋ ਸਕਦਾ ਹੈ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਦੇ ਖਾਲਸਾ ਸੱਜਣ ਤੋਂ ਪਹਿਲਾਂ ਉਹ ਅਨੰਦਪੁਰ ਸਾਹਿਬ ਵਿਖੇ ਰਸੋਈਏ ਦਾ ਕੰਮ ਕਰਦਾ ਹੋਵੇ ਤੇ ਬਾਅਦ ਵਿੱਚ ਉੱਥੇ ਹੀ ਵਸ ਗਿਆ ਹੋਵੇ। ਅਗਲੇ ਦਿਨ ਗੰਗੂ ਮਾਤਾ ਜੀ ਅਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਆਇਆ। ਇਸ ਪਿੰਡ ਦਾ ਨਾਮ ਪਹਿਲਾਂ ਸਹੇੜੀ ਹੁੰਦਾ ਸੀ, ਪਰ ਬਾਅਦ ਵਿੱਚ ਜਦੋਂ ਬੰਦਾ ਸਿੰਘ ਬਹਾਦਰ ਨੇ ਇਸ ਪਿੰਡ ਨੂੰ ਉਜਾੜਿਆ ਤਾਂ ਇਸ ਪਿੰਡ ਦਾ ਨਾਮ ਪੈ ਗਿਆ ਸਹੇੜੀ ਉਖੇੜੀ ਅਤੇ ਅੱਜ ਅਸੀਂ ਇਸ ਨੂੰ ਖੇੜੀ ਪਿੰਡ ਦੇ ਨਾਮ ਨਾਲ ਜਾਣਦੇ ਹਾਂ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੁਰਿਆ ਇਹ ਕਾਫਲਾ ਸਾਰਾ ਦਿਨ ਭੁੱਖਣ ਭਾਣਾ ਪੈਂਡਾ ਤੈਅ ਕਰਕੇ ਗੰਗੂ ਦੇ ਘਰ ਪਹੁੰਚਿਆ। ਬੀਬੀ ਲਕਸ਼ਮੀ ਨੇ ਕੱਲ੍ਹ ਰਾਤ ਨੂੰ ਪ੍ਰਸ਼ਾਦਾ ਛਕਾਇਆ ਸੀ, ਯਾਨੀ ਕਿ ਸਾਹਿਬਜ਼ਾਦਿਆਂ ਨੂੰ ਕੁਝ ਵੀ ਖਾਧਿਆਂ ਹੁਣ ਚੌਵੀ ਘੰਟੇ ਬੀਤ ਚੁੱਕੇ ਸਨ। ਉਸ ਰਾਤ ਗੰਗੂ ਮਾਤਾ ਜੀ ਹੁਣਾਂ ਵਾਸਤੇ ਖਾਣਾ ਤਿਆਰ ਕਰਕੇ ਲੈ ਆਇਆ। ਉਹ ਖਾਣਾ ਇੰਨੇ ਮਾੜੇ ਪੱਧਰ ਦਾ ਸੀ ਕਿ ਉਸ ਨੂੰ ਵੇਖ ਕੇ ਸਾਹਿਬਜ਼ਾਦਿਆਂ ਨੇ ਮਾਤਾ ਗੁਜਰ ਜੀ ਨੂੰ ਕਿਹਾ ਕਿ ਵੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ, ਯਾਨੀ ਕਿ ਗੰਗੂ ਇੰਨੇ ਮਾੜੇ ਪੱਧਰ ਦੀ ਰੋਟੀ ਬਣਾ ਕੇ ਲਿਆਇਆ ਸੀ।
ਜੋ ਕਾਂ ਅਤੇ ਕੁੱਤਿਆਂ ਤੋਂ ਵੀ ਨਹੀਂ ਸੀ ਖਾਧੀ ਜਾਣੀ, ਤੇ ਫਿਰ ਉਹ ਸਾਹਿਬਜ਼ਾਦਿਆਂ ਤੋਂ ਕਿੱਥੇ ਖਾਧੀ ਜਾਣੀ ਸੀ। ਆਖਿਰ ਮਾਤਾ ਗੁਜਰ ਕੌਰ ਜੀ ਨੇ ਆਪਣੀ ਪੋਟਲੀ ਦੇ ਵਿੱਚੋਂ ਇੱਕ ਮੋਹਰ ਕੱਢ ਕੇ ਸਾਹਿਬਜ਼ਾਦਿਆਂ ਨੂੰ ਪਤਾਸੇ ਮੰਗਾ ਕੇ ਦਿੱਤੇ। ਪਰ ਜਦੋਂ ਮਾਤਾ ਜੀ ਨੇ ਪੋਟਲੀ ਕੱਢੀ ਤਾਂ ਗੰਗੂ ਦੀ ਉਸ ਉੱਤੇ ਮਾੜੀ ਨੀਤ ਪੈ ਗਈ। ਰਾਤ ਨੂੰ ਜਦੋਂ ਮਾਤਾ ਜੀ ਸੁੱਤੇ ਪਏ ਸਨ ਤਾਂ ਗੰਗੂ ਨੇ ਉਹ ਪੋਟਲੀ ਚੋਰੀ ਕਰ ਲਈ ਤੇ ਬਾਹਰ ਲਿਜਾ ਕੇ ਕਿਤੇ ਗੱਡ ਦਿੱਤੀ। ਅਗਲੀ ਸਵੇਰ ਜਦੋਂ ਸਾਹਿਬਜ਼ਾਦਿਆਂ ਨੂੰ ਦੁਬਾਰਾ ਭੁੱਖ ਲੱਗੀ ਤਾਂ ਮਾਤਾ ਜੀ ਨੇ ਪਤਾਸੇ ਮੰਗਵਾਉਣ ਦੇ ਲਈ ਪੋਟਲੀ ਵੇਖੀ ਤਾਂ ਉਹ ਨਾ ਮਿਲੀ। ਮਾਤਾ ਜੀ ਸਭ ਸਮਝ ਚੁੱਕੇ ਸਨ। ਉਹਨਾਂ ਗੰਗੂ ਨੂੰ ਕਿਹਾ ਕਿ ਪੁੱਤ, ਜੇ ਤੈਨੂੰ ਧੰਨ ਦੀ ਲੋੜ ਸੀ ਤਾਂ ਤੂੰ ਸਾਥੋਂ ਮੰਗ ਲੈਂਦਾ, ਮੈਂ ਕਿਹੜਾ ਤੈਨੂੰ ਨਾਂਹ ਕਰਨੀ ਸੀ, ਤੈਨੂੰ ਚੋਰੀ ਕਰਨ ਦੀ ਕੀ ਲੋੜ ਸੀ। ਇਹ ਸੁਣ ਕੇ ਗੰਗੂ ਗੁੱਸੇ ਨਾਲ ਬੁਖਲਾ ਗਿਆ। ਕਹਿਣ ਲੱਗਾ ਕਿ ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੋਈ ਹੈ ਤੇ ਉੱਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਉਸੇ ਸਮੇਂ ਗੰਗੂ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਮੋਰਿੰਡੇ ਦੇ ਸਰਕਾਰੀ ਅਹਿਲਕਾਰਾਂ ਕੋਲ ਖਬਰ ਲੈ ਕੇ ਚਲਾ ਗਿਆ। ਪਰ ਅੱਜ ਵੀ ਸਾਹਿਬਜ਼ਾਦੇ ਸਾਰਾ ਦਿਨ ਭੁੱਖਣ ਭਾਣੇ ਕਮਰੇ ਵਿੱਚ ਬੈਠੇ ਰਹੇ। ਪਤਾ ਨਹੀਂ ਇਤਿਹਾਸਕਾਰ ਸਾਹਿਬਜ਼ਾਦਿਆਂ ਦਾ ਇਹ ਇਤਿਹਾਸ ਕਿਉਂ ਨਹੀਂ ਬਿਆਨ ਕਰਦੇ। ਭੁੱਖ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਤਸੀਹਾ ਹੁੰਦੀ ਹੈ। ਸਿਆਣੇ ਕਹਿੰਦੇ ਹਨ ਕਿ ਭੁੱਖ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ। ਮੌਤ ਤਾਂ ਬੰਦੇ ਨੂੰ ਇੱਕ ਵਾਰ ਮਾਰਦੀ ਹੈ, ਪਰ ਭੁੱਖ ਤਾਂ ਹਰ ਰੋਜ਼ ਸਵੇਰੇ ਆਥਣ ਮਾਰਦੀ ਹੈ। ਸਾਹਿਬਜ਼ਾਦੇ ਅਤੇ ਮਾਤਾ ਨੂੰ ਗ੍ਰਿਫਤਾਰ ਕਰਨ ਦੇ ਲਈ ਮੋਰਿੰਡੇ ਦੇ ਹਾਕਮ ਜਾਨੀ ਖਾਂ ਅਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਗੰਗੂ ਦੇ ਨਾਲ ਭੇਜਦੇ ਹਨ। ਹੁਣ ਸਾਹਿਬਜ਼ਾਦਿਆਂ ਉੱਤੇ ਜ਼ੁਲਮ ਦੀ ਉਹ ਦਾਸਤਾਨ ਸ਼ੁਰੂ ਹੁੰਦੀ ਹੈ ਜੋ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਫਿਲਮ ਦੇ ਵਿੱਚ ਵਿਖਾਇਆ ਜਾਂਦਾ ਹੈ ਕਿ ਸਿਪਾਹੀ ਗੱਡੇ ਉੱਤੇ ਬਿਠਾ ਕੇ ਗੁਰ ਪਰਿਵਾਰ ਨੂੰ ਮੋਰਿੰਡੇ ਲੈ ਕੇ ਜਾਂਦੇ ਹਨ। ਮਸ਼ਹੂਰ ਇਤਿਹਾਸਕਾਰ ਦੱਸਦੇ ਹਨ ਕਿ ਇੱਕ ਵਾਰ ਜਦੋਂ ਉਹ ਪਿੰਡ ਸਹੇੜੀ ਗਏ ਤਾਂ ਉੱਥੇ ਪਿੰਡ ਦੇ ਬਾਹਰ-ਬਾਹਰ ਇੱਕ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਨੇ ਪ੍ਰਬੰਧਕਰਤਾਵਾਂ ਨੂੰ ਪੁੱਛਿਆ ਕਿ ਇਹ ਗੁਰਦੁਆਰਾ ਕਿਸ ਦੀ ਯਾਦ ਦੇ ਵਿੱਚ ਬਣਾਇਆ ਜਾ ਰਿਹਾ ਹੈ, ਤਾਂ ਅੱਗਿਓਂ ਜਵਾਬ ਮਿਲਿਆ ਕਿ ਇਹ ਗੁਰੂ ਘਰ ਦਾ ਨਾਮ ਹੈ ਰਾਥ ਸਾਹਿਬ। ਇੱਥੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਿਪਾਹੀ ਰਥ ਤੇ ਬਿਠਾ ਕੇ ਮੋਰਿੰਡੇ ਲੈ ਕੇ ਗਏ ਸਨ। ਇਹ ਤਾਂ ਕਮਾਲ ਦੀ ਗੱਲ ਹੈ, ਹਕੂਮਤ ਦੇ ਸਭ ਤੋਂ ਵੱਡੇ ਬਾਗੀ ਦੇ ਪੁੱਤਰਾਂ ਨੂੰ ਹਾਂ ਰਥ ਵਿੱਚ ਬਿਠਾ ਕੇ ਲਿਜਾਇਆ ਗਿਆ ਹੋਵੇਗਾ। ਸਰਸਾ ਨਦੀ ਉੱਤੋਂ ਪਰਿਵਾਰ ਤੋਂ ਵਿਛੜੇ ਇੱਕ ਸਿੰਘ ਦੂਨਾ ਸਿੰਘ ਹੰਦੂਰੀਆ ਨੇ ਬ੍ਰਿਜ ਭਾਸ਼ਾ ਦੇ ਵਿੱਚ ਇੱਕ ਕਿਤਾਬ ਲਿਖੀ ਸੀ, ਕਥਾ ਗੁਰਸੂਤਨ ਜੀ ਕੀ, ਜਿਸ ਦਾ ਅਸਲ ਖਰੜਾ ਸਿੱਖ ਲਾਇਬ੍ਰੇਰੀ ਵਿੱਚ ਪਿਆ ਸੀ, ਜੋ ਕਿ ਜੂਨ ਚੁਰਾਸੀ ਦੇ ਘੱਲੂਘਾਰੇ ਵਿੱਚ ਸੜ ਗਿਆ ਸੀ। ਪਰ ਪਿਆਰਾ ਸਿੰਘ ਪਦਮ ਹੁਣਾਂ ਨੇ ਇਸ ਦਾ ਪੰਜਾਬੀ ਦੇ ਵਿੱਚ ਅਨੁਵਾਦ ਵੀ ਕੀਤਾ ਹੋਇਆ ਹੈ। ਕਿਤਾਬ ਦੇ ਵਿੱਚ ਲਿਖਦੇ ਹਨ ਕਿ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਕੇ ਘੋੜੇ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ, ਜਿਵੇਂ ਕਿ ਕੋਈ ਸਮਾਨ ਲੱਦਿਆ ਜਾਂਦਾ ਹੈ, ਤੇ ਇੱਕ ਘੋੜੇ ਤੇ ਮਾਤਾ ਗੁਜਰ ਕੌਰ ਜੀ ਨੂੰ ਪਿੱਛੇ ਹੱਥ ਬੰਨ੍ਹ ਕੇ ਬਿਠਾ ਦਿੱਤਾ ਗਿਆ। ਕੱਪੜੇ ਦੇ ਨਕਾਬ ਦੇ ਵਿੱਚ ਲਾਲ ਮਿਰਚਾਂ ਧੂੜ ਕੇ ਉਹ ਮਾਤਾ ਜੀ ਦੇ ਮੂੰਹ ਉੱਤੇ ਬੰਨ੍ਹ ਦਿੱਤੀਆਂ ਗਈਆਂ। ਇਹ ਸਾਰੀਆਂ ਗੱਲਾਂ ਸਿਰਫ ਸੁਣਨ ਦੇ ਲਈ ਹੀ ਨਹੀਂ ਹਨ, ਪਰ ਆਪਾਂ ਆਪਣੀ ਸੁਰਤ ਨੂੰ ਉਹਨਾਂ ਤਸੀਹਿਆਂ ਨਾਲ ਜੋੜ ਕੇ ਵੇਖੀਏ, ਕਿੰਨਾ ਸਾੜਾ, ਕਿੰਨੀ ਤਕਲੀਫ ਸਹਿਣੀ ਪਈ ਹੋਵੇਗੀ ਮਾਤਾ ਜੀ ਨੂੰ ਉਸ ਸਮੇਂ।
ਜਦ ਮੋਰਿੰਡੇ ਪਹੁੰਚੇ ਤਾਂ ਉਸ ਸਮੇਂ ਮਾਤਾ ਜੀ ਨੂੰ ਅੱਡ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। ਤਿੰਨ ਚਾਰ ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਸਾਰੀ ਰਾਤ ਇਸੇ ਤਰ੍ਹਾਂ ਬੋਰੇ ਦੇ ਵਿੱਚ ਬੱਝੇ ਤੜਫਦੇ ਰਹੇ ਅਤੇ ਸਵੇਰੇ ਜਦੋਂ ਬੋਰੀਆਂ ਦੇ ਮੂੰਹ ਖੋਲ੍ਹੇ ਗਏ ਤਾਂ ਬਾਹਰ ਕੱਢਦੇ ਹੀ ਬੱਚਿਆਂ ਤੇ ਭਾਰੀ ਤਸ਼ੱਦਦ ਢਾਉਣਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਇਹ ਦੋਵੇਂ ਛੋਟੇ ਪੱਧਰ ਦੇ ਸਰਕਾਰੀ ਅਫਸਰ ਸਨ ਤੇ ਇਹ ਚਾਹੁੰਦੇ ਸਨ ਕਿ ਜਿੰਨਾ ਕੁ ਥੋੜ੍ਹਾ ਸਮਾਂ ਇਹਨਾਂ ਨੂੰ ਮਿਲਿਆ ਹੈ, ਇਹਦੇ ਵਿੱਚ ਹੀ ਸਾਹਿਬਜ਼ਾਦਿਆਂ ਨੂੰ ਦੀਨੇ ਇਸਲਾਮ ਕਬੂਲ ਕਰਵਾ ਕੇ ਇੱਕ ਜੇਤੂ ਜਰਨੈਲ ਦੀ ਤਰ੍ਹਾਂ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਹੋਈਏ ਤੇ ਸੂਬਾ ਸਰਹੰਦ ਤੋਂ ਵੱਡੇ ਵੱਡੇ ਇਨਾਮਾਂ ਦੇ ਹੱਕਦਾਰ ਬਣੀਏ। ਡਾਕਟਰ ਗੰਡਾ ਸਿੰਘ ਜੀ ਆਪਣੀਆਂ ਲਿਖਤਾਂ ਦੇ ਵਿੱਚ ਲਿਖਦੇ ਹਨ ਕਿ ਲਾਲਚ ਦੇ ਅੰਨ੍ਹੇ ਹੋਏ ਇਹਨਾਂ ਜ਼ਾਲਮਾਂ ਨੇ ਅੱਤ ਦੀ ਸਰਦੀ ਦੇ ਵਿੱਚ ਮਾਸੂਮ ਬੱਚਿਆਂ ਨੂੰ ਨੰਗੇ ਪਿੰਡੇ ਤੂਤ ਦੀ ਛਟੀ ਦੇ ਨਾਲ ਕੁਟਵਾਇਆ। ਸਾਹਿਬਜ਼ਾਦਿਆਂ ਦੀ ਫੁੱਲ ਵਰਗੀ ਮਾਸੂਮ ਚਮੜੀ ਤੇ ਨਿਸ਼ਾਨ ਉੱਭਰ ਆਏ, ਬੇਅੰਤ ਦਰਦ ਵੀ ਸਹਿਣਾ ਪਿਆ, ਪਰ ਉਹ ਤਾਂ ਮਰਦ ਦਲੇਰ ਦਸ਼ਮੇਸ਼ ਪਿਤਾ ਜੀ ਸ੍ਰੀ guru gobind singh ji ਦੇ ਲਾਲ ਸਨ। ਇਹ ਸਭ ਸਹਿੰਦੇ ਹੋਏ ਵੀ ਉਹਨਾਂ ਨੇ ਦੁਸ਼ਮਣਾਂ ਦੀ ਈਣ ਮੰਨਣੀ ਸਵੀਕਾਰ ਨਾ ਕਰੀ। ਜਦੋਂ ਨਾ ਗੱਲ ਬਣਦੀ ਵਿਖੀ ਤਾਂ ਉਹਨਾਂ ਨੇ ਇੱਕ ਹੋਰ ਦਾਅ ਅਜ਼ਮਾ ਕੇ ਵੇਖਿਆ। ਸਾਹਿਬਜ਼ਾਦਿਆਂ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਗੁਲੇਲ ਨਾਲ ਉਹਨਾਂ ਉੱਤੇ ਪੱਥਰਾਂ ਦੇ ਨਿਸ਼ਾਨੇ ਬੰਨ੍ਹੇ ਗਏ। ਸਾਹਿਬਜ਼ਾਦਿਆਂ ਤੇ ਕਈ ਥਾਵਾਂ ਤੋਂ ਲਹੂ ਦੀਆਂ ਧਾਰਾਵਾਂ ਵਗਣੀਆਂ ਸ਼ੁਰੂ ਹੋ ਗਈਆਂ, ਪਰ ਫੇਰ ਵੀ ਇਹ ਛੋਟੇ ਸੂਰਮੇ ਆਪਣੀ ਗੱਲ ਉੱਤੇ ਕਾਇਮ ਰਹੇ। ਇਹ ਜਾਨੀ ਖਾਂ ਤੇ ਮਾਨੀ ਖਾਂ ਮਾਸੂਮ ਬੱਚਿਆਂ ਤੇ ਪਤਾ ਨਹੀਂ ਕਿੰਨਾ ਕੁ ਤਸ਼ੱਦਦ ਢਾਉਂਦੇ, ਪਰ ਖਬਰ ਅੱਗ ਵਾਂਗ ਫੈਲਦੀ ਹੋਈ ਵਜ਼ੀਰ ਖਾਂ ਤੱਕ ਪਹੁੰਚ ਗਈ। ਇਸ ਲਈ ਫੇਰ ਮਜਬੂਰ ਹੋ ਕੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਕੋਲ ਪੇਸ਼ ਕਰਨਾ ਪਿਆ। ਜ਼ੁਲਮਾਂ ਦੀ ਅੰਤ ਕਰਦਿਆਂ ਮੋਰਿੰਡੇ ਤੋਂ ਲੈ ਕੇ ਸਰਹੰਦ ਤੱਕ ਸਾਹਿਬਜ਼ਾਦਿਆਂ ਨੂੰ ਤੋਰ ਕੇ ਲਿਜਾਇਆ ਗਿਆ। ਸਾਹਿਬਜ਼ਾਦਿਆਂ ਦੇ ਦੋਵਾਂ ਹੱਥਾਂ ਦੇ ਵਿੱਚ ਹੱਥਕੜੀਆਂ ਸਨ, ਉਹਨਾਂ ਦੇ ਗੁੱਟਾਂ ਦੇ ਵਿੱਚ ਲਹੂ ਸਿੰਮ ਰਿਹਾ ਸੀ, ਪਰ ਉਹ ਸਰਹੰਦ ਪਹੁੰਚੇ ਤਾਂ ਵਜ਼ੀਰ ਖਾਂ ਵੱਲੋਂ ਦੂਸਰੇ ਦੌਰ ਦੀ ਤਸ਼ੱਦਦ ਸ਼ੁਰੂ ਹੋਈ। ਜਦ ਤੱਕ ਮੋਰਿੰਡੇ ਤੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਸਿਪਾਹੀ ਸਰਹੰਦ ਪਹੁੰਚੇ, ਉਦੋਂ ਤੱਕ ਦਿਨ ਢਲ ਚੁੱਕਿਆ ਸੀ। ਗੁਰ ਪਰਿਵਾਰ ਨੇ ਸਰਹੰਦ ਪਹੁੰਚਣ ਤੋਂ ਲੈ ਕੇ ਸ਼ਹੀਦੀ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ, ਇਹ ਅਗਲੇ ਭਾਗ ਵਿੱਚ ਵੇਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।